ਲਓ ਵੀ ਆਜੋ, ਤੁਹਾਨੂੰ ਇੱਕ ਹੋਰ ਨਵੀਂ ਅੱਜ ਚੀਜ਼ ਵਿਖਾਈਏ, ਜਿਹੜੀਆਂ ਪਲੇਟਾਂ ਦੇ ਵਿੱਚ ਆਪਾਂ ਵਿਆਹਾਂ ਸ਼ਾਦੀਆਂ ਦੇ ਵਿੱਚ ਖਾਣਾ ਖਾਂਦੇ ਹਾਂ। ਤੇ ਦੇਖੋ ਇਹ ਫਿਰ ਅੱਜ ਕਿਵੇਂ ਤਿਆਰ ਹੁੰਦੀਆਂ ਆ। ਬਾਈ ਨੇ ਇੱਕ ਦੇਖੋ ਕਟੋਰੀ ਦੇ ਵਿੱਚ ਇੱਕ ਪਾਊਡਰ ਜਿਹਾ ਪਾ ਲਿਆ, ਤੋਲ ਤੋਲ ਕੇ ਲਈ ਜਾਂਦਾ, ਉਹਨੂੰ ਰੱਖੀ ਜਾਂਦਾ। ਆ ਦੇਖੋ ਵੇਟ ਕਰ ਰਿਹਾ ਉਹਦਾ, ਵੇਟ ਕਰ ਲਿਆ। ਤੇ ਆਹ ਹੈਗੀ ਆ ਪ੍ਰੈਸ, ਪ੍ਰੈਸ ਆ ਦੇਖੋ, ਆ ਸਾਰੀਆਂ 'ਚ ਪਾ ਤਾ ਇਹਨੇ। ਤੇ ਪਾ ਕੇ ਤੇ ਉੱਤੋਂ ਇਹ ਪ੍ਰੈਸ ਨਾਲ ਹੁਣ ਦੱਬੂਗਾ ਇਹਨੂੰ। ਆਹ ਦੇਖੋ ਦੱਬਤਾ ਤੇ ਹੁਣ ਉਹ ਬਣ ਕੇ ਤਿਆਰ। ਹੁਣ ਇਹਦੇ ਉੱਪਰ ਇਹ ਆ ਜਿਹੜਾ ਸ਼ਾਈਨਿੰਗ ਪੇਪਰ ਜਾਂ ਜਿਹੜੇ ਲੱਗੇ ਹੁੰਦੇ ਆ ਫੁੱਲ ਫਾਲ ਜਿਹੇ, ਸੋਹਣੀ ਲੱਗਦੀ ਜਿਵੇਂ, ਉਹ ਲਾਈ ਜਾਂਦਾ ਉੱਪਰ, ਉਹ ਪੇਪਰ ਜਿਹਾ ਲਾ ਰਿਹਾ। ਪੇਪਰ ਲਾ ਕੇ ਆ ਦੇਖੋ, ਉਸ ਤੋਂ ਬਾਅਦ ਫਿਰ ਪ੍ਰੈਸ ਨਾਲ ਇਹਨੂੰ ਦੱਬਿਆ, ਪੇਪਰ ਜਿਹਾ ਗਿਆ ਚਿਪ। ਤੇ ਉਸ ਤੋਂ ਬਾਅਦ ਹੁਣ ਦੇ ਰਿਹਾ ਇਹ ਸ਼ਾਈਨਿੰਗ। ਆਹ ਦੇਖੋ ਸ਼ਾਈਨਿੰਗ ਦੇ ਰਿਹਾ, ਸ਼ਾਈਨਿੰਗ ਦੇ ਨਾਲ ਚਮਕ ਆ ਜੂਗੀ, ਪਲੇਟ ਸੋਹਣੀ ਲੱਗੂਗੀ। ਜਿਹੜੀ ਆਪਾਂ ਪਲੇਟ ਦੇ ਵਿੱਚ ਖਾਂਦੇ ਪੀਂਦੇ ਹਾਂ, ਵਧੀਆ ਲੱਗਦੀ ਹੈ ਨਾ, ਇਸੇ ਕਾਰਨ ਲੱਗਦੀ ਹੈ ਉਹ ਵਧੀਆ। ਆਹ ਦੇਖੋ ਓਕੇ ਹੋ ਗਈ। ਚਲੋ ਜੀ, ਆਹ ਬਣ ਕੇ ਤਿਆਰ ਹੋ ਗਈਆਂ ਚਾਰ ਪਲੇਟਾਂ। ਇੱਕ ਫਰੇਮ ਦੇ ਨਾਲ ਚਾਰ ਪਲੇਟਾਂ ਬਣ ਜਾਂਦੀਆਂ। ਆਹ ਦੇਖੋ ਬਾਈ ਨੇ ਤਿਆਰ ਕਰਤੀਆਂ ਤੇ ਹੁਣ ਇਹ ਕਰ ਰਿਹਾ ਸਾਈਡ ਦੀ ਕਟਿੰਗ, ਜਿਹੜੀ ਵਾਧੂ ਘਾਟੂ ਹੁੰਦੀ ਆ। ਦੇਖੋ ਤਿਆਰ ਕਰ ਰਿਹਾ ਹੁਣ। ਇਸ ਤੋਂ ਬਾਅਦ ਆ ਵਧੀਆ, ਕਿਆ ਬਾਤ ਆ, ਕਰਤੀਆਂ ਤਿਆਰ ਬਾਈ ਨੇ। ਹੁਣ ਇਸ ਤੋਂ ਬਾਅਦ ਇਹ ਬਣਾਊਗਾ ਕਟੋਰੀਆਂ, ਛੋਟੀਆਂ ਕਟੋਰੀਆਂ ਜਿਹੜੀਆਂ, ਜਿਹਨੂੰ ਆਪਾਂ ਕੌਲੀਆਂ ਕਹਿੰਦੇ ਹਾਂ। ਆਹ ਦੇਖੋ ਉਹ ਵੀ ਤਿਆਰ ਕਰਤੀਆਂ ਨੇ, ਹੈ ਨਾ। ਆਹ ਦੇਖੋ ਇਹਨਾਂ ਦੀ ਕਟਿੰਗ ਕਰ ਰਿਹਾ ਤੇ ਕਟਿੰਗ ਦੇ ਨਾਲ ਨਾਲ ਸਾਫ਼ ਹੋ ਗਈਆਂ ਹੁਣ। ਉਹ ਲੈ ਸਾਰੇ ਸਾਫ਼ ਹੋ ਗਈਆਂ। ਆਹ ਲਓ ਸਾਈਡਾਂ 'ਤੇ ਇਹਨਾਂ ਨੇ ਉਹ ਮਾਰਤਾ, ਸਾਫ਼ ਕਰੀ ਜਾਂਦੇ ਨੇ। ਕਿਆ ਬਾਤ ਆ। ਆਹ ਹੋ ਗਈਆਂ ਸਾਫ਼, ਆਹ ਕਰੀ ਜਾਂਦੇ ਹੁਣ ਕੌਲੀਆਂ ਹੀ ਆ ਸਾਫ਼, ਕੌਲੀਆਂ ਜਿਹੀਆਂ ਵੀ ਹੋ ਗਈਆਂ। ਚਲੋ ਜੀ, ਆਹ ਦੇਖ ਰਹੇ ਨੇ ਵੀ ਜਿਹੜੀਆਂ ਵਧੀਆ ਆ, ਜਿਹੜੀਆਂ ਵਿੱਚ ਟੁੱਟੀਆਂ ਟੱਟੀਆਂ ਜਾਂ ਮਾੜੀ ਮੋਟੀਆਂ ਕੋਈ ਪ੍ਰੋਬਲਮ ਵਾਲੀਆਂ ਜਾਂ ਕੋਈ ਜਿਹੜੀਆਂ ਨਹੀਂ ਸਹੀ ਬਣੀਆਂ, ਉਹ ਕੱਢ ਦੇਣਗੇ ਵਿੱਚੋਂ, ਵਧੀਆ ਵਧੀਆ ਰੱਖ ਲੈਣਗੇ। ਆ ਦੇਖੋ, ਚਲੋ ਜੀ, ਆਹ ਰੱਖਤੀਆਂ ਤੇ ਆ ਇਹਨਾਂ ਨੂੰ ਕਰ ਰਹੇ ਨੇ ਲੈਮੀਨੇਸ਼ਨ, ਪੈਕਿੰਗ ਕਰ ਰਹੇ ਨੇ। ਪੈਕਿੰਗ ਹੋ ਗਈਆਂ ਤੇ ਆ ਹੁਣ ਪੈਕਿੰਗ ਹੋ ਗਈਆਂ ਤੇ ਪੈਕਿੰਗ ਤੋਂ ਬਾਅਦ ਹੁਣ ਦੇਖੋ।